ਸਪੀਕਰ ਸਾਹਿਬ, ਜੋ ਅੱਜ ਪੰਜਾਬ ਦੇ ਹਾਲਾਤ, ਮੈਂ ਉਹਨਾਂ ਬਾਰੇ ਤੁਹਾਡਾ ਔਰ ਸਦਨ ਦਾ ਧਿਆਨ ਦਿਵਾਉਣਾ ਚਾਹੁੰਦਾ ਜੀ। ਦਿਨ ਦਿਹਾੜੇ ਜੋ ਕਤਲੇਆਮ ਹੋ ਰਿਹਾ ਹੈ ਔਰ ਪੰਜਾਬ ਦੇ ਲੋਕ ਬੜੇ ਚਿੰਤਾ 'ਚ ਹੈ ਸਪੀਕਰ ਸਾਹਿਬ। ਔਰ ਮੈਂ ਅੱਜ ਇਹ ਵੀ ਕਹਿਣਾ ਚਾਹੁੰਦਾ ਵੀ ਪਤਾ ਨਹੀਂ ਕੀ ਗੱਲ ਹੋ ਗਈ ਪੰਜਾਬ ਨੂੰ। ਕਿਸੇ ਨੇ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕਾਲੀਆਂ ਇਹਦੇ ਸਿਰ ਤੋਂ ਵਾਰੋ। ਚਲੋ ਕੌੜੀਆਂ ਲਾ ਲਓ ਬਾਈ, ਪਰ ਬਹੁਤ ਮਾੜੇ ਹਾਲਾਤ ਬਣ ਗਏ ਸਪੀਕਰ ਸਾਹਿਬ। ਪਿਛਲੇ ਸਾਲ ਦਰਮਿਆਨ ਜੋ ਘਟਨਾਕ੍ਰਮ ਚੱਲਦਾ ਰਿਹਾ, ਵਾਰ-ਵਾਰ ਅਸੀਂ ਉਹਨੂੰ ਚੱਕਿਆ ਤੇ ਵਾਰ-ਵਾਰ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਕਿ ਅਮਨ ਔਰ ਸ਼ਾਂਤੀ ਪੰਜਾਬ ਦੇ ਅੰਦਰ ਮੁਕੰਮਲ ਤੌਰ ਤੇ ਕਾਇਮ ਰਹੇਗੀ। ਔਰ ਪਤਾ ਨਹੀਂ ਸਾਡੀ ਪੰਜਾਬ ਪੁਲਿਸ ਵੀ ਐਡੀ ਮਜ਼ਬੂਤ ਪੁਲਿਸ ਸੀ, ਉਹ ਵੀ ਕਮਜ਼ੋਰ ਨਜ਼ਰ ਆਈ। ਸਾਨੂੰ ਇਹ ਲੱਗਦਾ ਹੈ ਕਿ ਉਹ ਬੇਵਸ ਜਿਹੀ ਆਪਦੇ ਆਪ ਨੂੰ ਮਹਿਸੂਸ ਕਰਦੀ ਹੈ। ਪਤਾ ਚੱਲਦਾ ਹੈ ਕਿ ਘਟਨਾਕ੍ਰਮ ਪੰਜਾਬ 'ਚ ਹੁੰਦਾ ਹੈ, ਆ ਦੋ ਤਿੰਨ ਘਟਨਾਕ੍ਰਮ ਹੋਏ, ਦਿੱਲੀ ਵਾਲੇ ਫੜ ਲੈਂਦੇ ਆ। ਸਿੱਧੂ ਮੂਸੇਵਾਲੇ ਦਾ ਕੇਸ ਅਗਰ ਅੱਜ ਗੱਲ ਕਰੀਏ, ਅੱਜ ਤਕਰੀਬਨ ਇੱਕ ਸਾਲ ਹੋ ਗਿਆ। ਵਾਰਦਾਤਾਂ ਨੂੰ ਵਾਰਦਾਤ ਨੂੰ ਅੰਜਾਮ ਜੇਲ੍ਹ 'ਚ ਬੈਠੇ ਬੰਦੇ ਪੰਜਾਬ 'ਚ ਦੇ ਦਿੰਦੇ ਆ, ਫਿਰ ਉਹ ਪੰਜਾਬ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਆ, ਉਹਨਾਂ ਨੂੰ ਦਿੱਲੀ ਪੁਲਿਸ ਫੜ ਲੈਂਦੀ ਹੈ, ਫਿਰ ਉਹ ਫੜ ਕੇ ਲਿਆਂਦੇ ਜਾਂਦੇ ਆ, ਫਿਰ ਦਿੱਲੀ ਫੜ ਲੈਂਦੇ ਆ। ਇੰਜ ਲੱਗਦਾ ਕਈ ਵਾਰੀ ਤਾਂ ਕਿ ਦਿੱਲੀ ਵਾਲੇ ਨੂੰ ਪਤਾ ਹੁੰਦਾ ਹੈ ਵੀ ਵਾਰਦਾਤ ਪੰਜਾਬ 'ਚ ਕਿੱਥੇ ਹੋ ਰਹੀ ਹੈ। ਇਹ ਤਮਾਮ ਹਾਲਾਤਾਂ ਤੇ ਮੱਦੇਨਜ਼ਰ ਰੱਖਣ ਦੀ ਬੜੀ ਜ਼ਰੂਰਤ ਹੈ। ਔਰ ਅੱਜ ਮੈਂ ਕਿਉਂ ਖੜਾ ਹੋਇਆ? ਹੁਣ ਤਾਂ ਸਾਡੇ ਪੁਲਿਸ, ਇੱਕ ਇੱਕ ਸੈਕਿੰਡ ਸਰ, ਪੁਲਿਸ ਸਟੇਸ਼ਨ ਵੀ ਸੁਰੱਖਿਅਤ ਨਹੀਂ ਰਹੇ, ਉਹਨਾਂ ਤੇ ਵੀ ਮੁਕੰਮਲ ਪਹਿਲੀ ਵਾਰੀ ਹੋਇਆ, ਚਾਲੀ ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਥਾਣੇ ਤੇ ਕਬਜ਼ਾ ਕਰ ਲਿਆ ਤੇ ਅੱਜ ਕਈ ਦਿਨ ਬੀਤ ਜਾਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਪਰ ਮੈਂ ਜਿਹੜਾ ਮੁੱਦੇ ਦੀ ਗੱਲ ਕਰਨੀ ਚਾਹੁੰਦਾ, ਨਹੀਂ ਸਰ, ਇੱਕ ਸਿੱਧੂ ਮੂਸੇਵਾਲੇ ਦੇ ਪਿਤਾ ਜੀ, ਸਰ ਇੱਕ ਇੱਕ ਸੈਕਿੰਡ, ਸਿੱਧੂ ਮੈਂ ਬਲ।
ਠੀਕ ਹੈ ਜੀ, ਤੁਹਾਡੀ ਗੱਲ ਆ ਗਈ ਹੁਣ। ਹੁਣ ਤੁਸੀਂ ਕੱਲਿਆ ਇਹ ਜ਼ੀਰੋ ਆਵਰ ਸਾਰਿਆਂ ਦਾ ਜੀ। ਰਾਜਾ ਜੀ ਪਲੀਜ਼ ਬੈਠੋ।